ਤੁਸੀਂ ਵੇਖ ਰਹੇ ਹੋ ਬੀਬੀਸੀ ਪੰਜਾਬ ਟੀਵੀ।
ਆ। ਤੇ ਇਹਦੇ ਅਮਰੀਕਾ ਵਰਗੇ ਸ਼ਕਤੀਸ਼ਾਲੀ ਦੇਸ਼ 'ਚ ਜਿੱਥੇ ਟਰੰਪ ਵਰਗੇ ਨੂੰ ਨਹੀਂ ਬਖਸ਼ਿਆ ਤੇ ਜਿੰਨੇ ਵੀ ਦੇਸ਼ ਨਾਲ ਗੱਦਾਰੀ ਕੀਤੀ ਆ। ਇਹਦੇ ਨਾਲ ਇਹ ਵੀ ਮੈਨੂੰ ਪਤਾ ਲੱਗਾ ਕਿ ਜਿਹੜਾ ਪੰਜਾਬ ਸਰਕਾਰ ਨੇ ਇੱਕ ਹੋਰ ਬੜਾ ਪੰਜਾਬ ਵਿਰੋਧੀ, ਕਿਸਾਨ ਵਿਰੋਧੀ ਫੈਸਲਾ ਕੀਤਾ ਕਿ ਇੱਕ ਸੌ ਬਵੰਜਾ ਮੰਡੀਆਂ ਚਲਾਉਣੀਆਂ, ਬਾਕੀ ਜਿਹੜੀਆਂ ਸਬ ਮੰਡੀਆਂ ਉਹ ਬੰਦ ਕਰ ਦੇਣੀਆਂ।
ਹਲਕਾ ਅਜਨਾਲਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਵਿਧਾਇਕ ਅਮਰਪਾਲ ਸਿੰਘ ਬੋਨੀ ਅਜਨਾਲਾ ਵੱਲੋਂ ਵਰਕਰਾਂ ਨਾਲ ਆਉਣ ਵਾਲੀਆਂ ਦੋ ਹਜ਼ਾਰ ਬਾਈ ਦੀਆਂ ਚੋਣਾਂ ਨੂੰ ਲੈ ਕੇ ਮੀਟਿੰਗ ਕੀਤੀ ਗਈ। ਇਸ ਮੌਕੇ ਉਹਨਾਂ ਨੇ ਕਿਹਾ ਕਿ ਬੀਜੇਪੀ ਦੇ ਨੇਤਾ ਤਰੁਣ ਚੁੱਘ ਕਹਿ ਰਹੇ ਨੇ ਕਿ ਇੱਕ ਸੌ ਸਤਾਰਾਂ ਸੀਟਾਂ ਤੇ ਚੋਣ ਲੜ ਕੇ ਜਿੱਤ ਹਾਸਲ ਕਰੇਗੀ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਬੀਜੇਪੀ ਸਭ ਜਗ੍ਹਾ ਤੋਂ ਚੋਣ ਲੜ ਸਕਦੀ ਹੈ, ਪਰ ਆਉਣ ਵਾਲੀਆਂ ਨਗਰ ਪੰਚਾਇਤ ਦੀਆਂ ਚੋਣਾਂ ਦੇ ਦੌਰਾਨ ਹੀ ਲੋਕਾਂ ਨੇ ਫੈਸਲਾ ਕਰ ਦੇਣਾ ਹੈ ਕਿ ਕਿਸ ਪਾਰਟੀ ਨੂੰ ਲੋਕਾਂ ਨੇ ਰਾਜ ਭਾਗ ਦੇਣਾ ਹੈ।
ਆ ਬੀਜੇਪੀ ਜਿਹੜੀ ਚੁੱਘ ਸਾਹਿਬ ਕਹਿੰਦੇ ਪਏ ਕਿ ਇੱਕ ਸੌ ਸਤਾਰਾਂ ਲੜਨੀ ਹੈ, ਇਹਦੇ 'ਚ ਇਹ ਸਾਰੇ ਹਿੰਦੁਸਤਾਨ ਜਿੱਥੇ ਮਰਜ਼ੀ ਲੜ ਸਕਦੇ ਆ। ਤੇ ਇਹਦੇ ਅਮਰੀਕਾ ਵਰਗੇ ਸ਼ਕਤੀਸ਼ਾਲੀ ਦੇਸ਼ 'ਚ ਜਿੱਥੇ ਟਰੰਪ ਵਰਗੇ ਨੂੰ ਨਹੀਂ ਬਖਸ਼ਿਆ ਤੇ ਜਿੰਨੇ ਵੀ ਦੇਸ਼ ਨਾਲ ਗੱਦਾਰੀ ਕੀਤੀ ਆ, ਜਿੰਨੇ ਵੀ ਦੇਸ਼ ਦਾ ਬੇੜਾ ਗਰਕ ਕੀਤਾ ਆ, ਇਹ ਤੇ ਸਾਰੇ ਹਿੰਦੁਸਤਾਨ 'ਚ ਲੜ ਸਕਦੇ ਆ। ਇਹਦੇ ਆ ਮੇਰਾ ਖਿਆਲ ਨਗਰ ਕੌਂਸਲ ਦੀਆਂ, ਨਗਰ ਨਿਗਮ ਦੀਆਂ ਇਲੈਕਸ਼ਨਾਂ ਆਉਣੀਆਂ ਪੰਜਾਬ 'ਚ, ਇਹ ਤੇ ਉਦੋਂ ਹੀ ਸੰਗਤ ਨੇ, ਪੰਜਾਬ ਦੀ ਸੰਗਤ ਨੇ ਫੈਸਲਾ ਕਰ ਦੇਣਾ, ਕਾਂਗਰਸ ਦਾ ਵੀ, ਅਕਾਲੀ ਦਲ ਦਾ ਵੀ, ਬੀਜੇਪੀ ਦਾ, ਹੋਰ ਵੀ ਜਿਹੜੀਆਂ ਨੁੱਕੜ ਪਾਰਟੀਆਂ ਵਾਲੀਆਂ ਮੀਟਿੰਗਾਂ ਕਰਦੇ ਉਹਨਾਂ ਦੀਆਂ ਵੀ, ਕਿ ਕਿਹਨਾਂ ਨੂੰ ਲੋਕਾਂ ਨੇ ਰਾਜ ਭਾਗ ਦੇਣਾ ਹੈ। ਇਸ ਦੇ ਨਾਲ ਇਹ ਵੀ ਮੈਨੂੰ ਪਤਾ ਲੱਗਾ ਕਿ ਜਿਹੜਾ ਪੰਜਾਬ ਸਰਕਾਰ ਨੇ ਇੱਕ ਹੋਰ ਬੜਾ ਪੰਜਾਬ ਵਿਰੋਧੀ, ਕਿਸਾਨ ਵਿਰੋਧੀ ਫੈਸਲਾ ਕੀਤਾ ਕਿ ਇੱਕ ਸੌ ਬਵੰਜਾ ਮੰਡੀਆਂ ਚਲਾਉਣੀਆਂ, ਬਾਕੀ ਜਿਹੜੀਆਂ ਸਬ ਮੰਡੀਆਂ ਉਹ ਬੰਦ ਕਰ ਦੇਣੀਆਂ। ਇਹ ਤਾਂ ਮੈਂ ਸ਼ੁਰੂ ਤੋਂ ਕਹਿ ਰਿਹਾ ਕਿ ਜਿਸ ਜਿਹੜਾ ਰਾਜਾ ਕੁੰਭਕਰਨ ਦੀ ਨੀਂਦ, ਜਿਹੜਾ ਰਾਜਾ ਕੁੰਭਕਰਨ ਦੀ ਨੀਂਦ ਸੁੱਤਾ ਹੋਵੇ ਤੇ ਕੰਨਾਂ 'ਚ ਤੇਲ ਪਾ ਕੇ, ਸਰ੍ਹੋਂ ਦਾ ਤੇਲ ਪਾ ਕੇ ਵੀ ਨਾ ਉੱਠੇ, ਤੇ ਉਹਨੇ ਮੰਡੀਆਂ ਬੰਦ ਕੀ, ਉਹਨੇ ਸਾਰਾ ਪੰਜਾਬ ਅੱਗੇ ਬੰਦ ਹੋਇਆ ਵਰਗਾ ਹੀ ਆ। ਨਸ਼ੇ ਇੱਥੇ ਵਿਕਦੇ ਪਏ, ਘੁਟਾਲੇ ਇੱਥੇ ਹੋ ਰਹੇ ਆ ਸਭ, ਆ ਸ਼ਰਾਬ ਘੁਟਾਲਾ, ਬਿਜਲੀ ਘੁਟਾਲਾ, ਆ ਗਰੀਬ ਬੱਚਿਆਂ ਦਾ ਸਕਾ- ਜਿਹੜੇ ਐਸੀ ਬੱਚਿਆਂ ਦੇ ਸਕਾਲਰਸ਼ਿਪ ਦਾ ਘੁਟਾਲਾ, ਆ ਜਿਹੜਾ ਕਿਹੜਾ ਘੁ- ਕਰੋਨਾ ਦਾ ਘੁਟਾਲਾ, ਆ ਜਿਹੜੀਆਂ ਮੈਡੀਕਲ ਸੁਵਿਧਾਵਾਂ ਉਹਦੇ 'ਚ ਘੁਟਾਲਾ, ਕਿੱਥੇ ਘੁਟਾਲਾ ਨਹੀਂ ਹੋਇਆ। ਮੇਰਾ ਕਹਿਣ ਤੋਂ ਭਾਵ ਇਹ ਆ, ਇਹ ਕੁਝ ਇਹ ਸਰਕਾਰ, ਇਸ ਕਾਂਗਰਸ ਸਰਕਾਰ ਨੇ ਇੱਕ ਕੋਝਾ ਮਜ਼ਾਕ ਬਣਾਇਆ ਆ। ਇਹਦੇ ਦੇ ਮੁੱਖ ਮੰਤਰੀ ਨੇ, ਇਹਦੇ ਜਿਹੜੇ ਮੰਤਰੀ ਆ ਸਮੁੱਚੇ, ਇਹਦੀ ਜਿਹੜੇ ਨਾਲ ਐਮਐਲਏ ਲੱਗੇ ਨੇ ਨਾਲ, ਆ ਜਿਹੜੀਆਂ ਮੰਡੀਆਂ ਬੰਦ ਹੋਣ ਜਾ ਰਹੀਆਂ, ਇਹ ਤੇ ਸਰਕਾਰ ਦੇ ਵੱਸ ਦਾ ਰੋਗ ਆ, ਇਹ 'ਚ ਤੇ ਸੈਂਟਰ ਦਾ ਰੋਲ ਹੀ ਕੋਈ ਨਹੀਂ ਆ। ਇਹ ਦੇਣ ਸਾਨੂੰ ਮੌਕੇ, ਸੇਵਾ ਦਾ ਮੌਕਾ, ਤੇ ਅਸੀਂ ਵੇਖਾਂ ਕਿਹੜਾ ਬੰਦ ਕਰਦਾ ਆ ਜਿਹੜੀਆਂ ਜ਼ਿਮੀਂਦਾਰਾਂ ਦੀਆਂ ਮੰਡੀਆਂ। ਖੜ ਕੇ ਨਾ ਚਾਲੂ ਨਾ ਕਰਾਈਆਂ ਤੇ ਫਿਰ ਵੇਖਿਓ। ਇਹਨਾਂ ਨੇ ਤੇ ਤੁਹਾਨੂੰ ਯਾਦ ਹੋਵੇਗਾ ਜਦੋਂ ਇਹ ਸਰਕਾਰ ਬਣੀ ਆ, ਮੇਰੇ ਹਲਕੇ ਦੇ ਘੱਟੋ ਘੱਟ ਪੈਂਤੀ ਚਾਲੀ ਸਕੂਲ ਹੀ ਬੰਦ ਕਰਤੇ ਸੀ ਇਹਨਾਂ ਨੇ ਜਿਹੜੇ ਗਰੀਬ ਬੱਚਿਆਂ ਦੇ। ਉਸ ਤੋਂ ਬਾਅਦ ਲੋਕਾਂ ਦੀਆਂ ਪੈਨਸ਼ਨਾਂ, ਲੋਕਾਂ ਦੀਆਂ ਆਪਣੀਆਂ ਸਗਨ ਸਕੀਮਾਂ, ਲੋਕਾਂ ਦੀਆਂ ਲੋਕ ਭਲਾਈ ਸਕੀਮਾਂ ਸਾਰੀਆਂ ਬੰਦ ਕਰਤੀਆਂ ਇਹਨਾਂ ਨੇ। ਦੇਣੀਆਂ ਤੇ ਕੀ ਸੀ ਸ਼੍ਰੋਮਣੀ ਅਕਾਲੀ ਦਲ ਸਾਹ ਸੁਖਬੀਰ ਸਿੰਘ ਬਾਦਲ, ਸਾਹ ਪ੍ਰਕਾਸ਼ ਸਿੰਘ ਬਾਦਲ ਜੀ ਦੀਆਂ ਜਿਹੜੀਆਂ ਮੁੱਖ ਮੰਤਰੀ ਸਨ, ਸਾਡੇ ਡਿਪਟੀ ਸੋ ਮੁੱਖ ਮੰਤਰੀ ਸਨ, ਦੇਣੀਆਂ ਕੀ ਪਹਿਲੀਆਂ ਦਿੱਤੀਆਂ ਲੋਕ ਭਲਾਈ ਸਕੀਮਾਂ ਸਾਡੀਆਂ ਬੰਦ ਕਰਤੀਆਂ। ਇਹ ਤੇ ਲੋਕ ਦੇ ਹੱਥਾਂ ਨੂੰ ਦੰਦੀਆਂ ਵੱਢਦੇ ਪਏ ਕਿ ਮਹਿਸੂਸ ਕਰ ਰਹੇ ਕਿ ਦਵਾ ਦਵ ਵੋਟਾਂ ਆਉਣ ਤੇ ਇਹਨਾਂ ਨੂੰ ਵਿਖਾਈਏ ਕਿ ਕਿਹੜੀ ਸਰਕਾਰ ਕਿਹੜੀ ਲੋਕ ਹਿੱਤ ਲਈ, ਕਿਹੜੀ ਲੋਕਾਂ ਦੀ ਸੇਵਾ ਕਰਦੀ ਹੈ।
ਸਬਸਕ੍ਰਾਈਬ ਕਰੋ B B C Punjab T V ਨੂੰ ਅਤੇ ਤਾਜ਼ਾ ਤਰੀਨ ਖਬਰਾਂ ਲਈ ਬੈਲ ਦਾ ਬਟਨ ਦਬਾਓ।